ਸਵੇਰ ਦੀ ਮੀਟਿੰਗ ਚੱਲੀ ਜਾਂਦੀ ਸੀ ਡੀਸੀ ਮੈਡਮ ਨਾਲ। ਚੰਡੀਗੜ੍ਹੋਂ ਜੀਐਮ ਐਗਰੋ ਆਏ ਤੇ ਹੋਰ ਵੀ ਸਾਰੇ ਅਧਿਕਾਰੀ ਸੀ ਤੇ ਮੈਡਮ ਨੇ ਇੱਕ ਮੌਕੇ ਤੇ ਫੈਸਲਾ ਲਾਗੂ ਕਰਤਾ ਵੀ ਜਿਹੜਾ ਕਿੰਨੂ ਹੈ ਸਾਰੇ ਜ਼ਿਲ੍ਹਿਆਂ ਵਿੱਚ, ਪੰਜਾਬ ਦੇ ਸਾਰਿਆਂ ਜ਼ਿਲ੍ਹਿਆਂ ਵਿੱਚ ਜਿਹੜਾ ਮਿਡ ਡੇ ਮੀਲ ਰਾਹੀਂ ਫਲ ਫਰੂਟ ਵੰਡਿਆ ਜਾਂਦਾ ਹੈ ਤੇ ਉਹ ਕਿੰਨੂ ਹੈ ਜਿਹੜਾ ਸਾਰੇ ਜ਼ਿਲ੍ਹਿਆਂ 'ਚ 3 ਹਫ਼ਤਿਆਂ ਤੱਕ ਕਿੰਨੂ ਹੀ ਵੰਡਿਆ ਜਾਊਗਾ। ਸਾਰਿਆਂ ਨੂੰ ਉੱਤੋਂ ਤੱਕ ਹਦਾਇਤਾਂ ਕਰ ਦਿੱਤੀਆਂ ਤੇ ਡੀਐਮ ਨਾਲ ਮੀਟਿੰਗ ਹੋ ਗਈ ਹੈ। ਇੱਕ ਹੋਰ ਰਾਹਤ ਭਰੀ ਖਬਰ ਹੈ ਵੀ ਜਿਹੜਾ ਇਹ ਕਿੰਨੂ ਹੈ, ਇਹ ਜਿਹੜਾ ਕਿੰਨੂ ਹੈ ਉਹ ਸਿੱਧਾ ਕਿਸਾਨ ਦੇ ਥਰੂ ਜਾਊਗਾ, ਇਹ ਨਹੀਂ ਵੀ ਵਿੱਚ ਕੋਈ ਵਿਚੋਲਾ ਪਊਗਾ। ਮੈਡਮ ਨੇ ਲਿਸਟਾਂ ਸਾਡੇ ਕੋਲ ਕਿਸਾਨਾਂ ਦੀਆਂ ਲੈ ਲਈਆਂ ਤੇ ਉਹ ਲਿਸਟਾਂ ਰਾਹੀਂ ਸਿੱਧਾ ਫੋਨ ਕਿਸਾਨ ਨੂੰ ਜਾਊਗਾ। ਕਿਸਾਨ ਆਪਦੀ ਪੰਜਾਬ ਐਗਰੋ ਸਾਨੂੰ ਗ੍ਰੇਡਿੰਗ ਤੇ ਉਹਨੂੰ ਸਾਫ਼ ਕਰਕੇ ਦੇਊਗੀ ਫ੍ਰੀ ਆਫ ਕੋਸਟ। ਤੇ ਉਹ ਕਿੰਨੂ ਅਸੀਂ ਜਿਹੜੇ ਵੀ ਜ਼ਿਲ੍ਹੇ 'ਚੋਂ ਸਾਡੀਆਂ ਡਿਊਟੀਆਂ ਲੱਗਣਗੀਆਂ, ਉੱਥੇ ਕਿੰਨੂ ਭੇਜਾਂਗੇ। 30 ਰੁਪਏ ਪਰ ਕਿਲੋ ਦੇ ਹਿਸਾਬ ਨਾਲ ਇਹ ਜਾਊਗਾ। ਸਾਡਾ ਮੈਡਮ ਦਾ ਧੰਨਵਾਦ ਕਰਦੇ ਹਾਂ ਤੇ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜਾ ਉਹਨਾਂ ਨੇ ਇਹ ਫੈਸਲਾ ਲਿਆ।
ਜੀ, ਅੱਜ ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ, ਤੁਹਾਡੀ ਡੀਸੀ ਮੈਡਮ ਨਾਲ ਮੀਟਿੰਗ ਸੀਗੀ, ਉਹਦੇ ਵਿੱਚ ਕੀ ਫੈਸਲਾ ਆਇਆ?
ਉਹਦੇ ਵਿੱਚ ਪੰਜਾਬ ਐਗਰੋ ਤੇ ਜੀਐਮ ਨੂੰ ਚੰਡੀਗੜ੍ਹ ਤੋਂ ਬੁਲਾਇਆ ਗਿਆ ਸੀ ਤੇ ਡੀਸੀ ਮੈਡਮ ਨੂੰ ਅਸੀਂ ਕਿਹਾ ਸੀ ਕਿ ਮਿਡ ਡੇ ਮੀਲ ਦਾ ਤੁਸੀਂ ਇਹ ਚਲਾਉਣਾ ਸਿਸਟਮ, ਇਹ ਵਪਾਰੀ ਨਾ ਫਾਇਦਾ ਉਠਾਉਣ, ਇਹਨਾਂ ਦਾ ਫਾਇਦਾ ਜਿਹੜਾ ਕਿਸਾਨਾਂ ਨੂੰ ਮਿਲੇ। ਤੇ ਉਹਦੇ ਵਿੱਚ ਕੱਲਾ ਕਿੰਨੂ ਪੂਰੇ ਪੰਜਾਬ ਵਿੱਚ ਹੁਣ ਦਿੱਤਾ ਜਾਵੇਗਾ ਦੂਜੇ ਫਰੂਟਾਂ ਦੀ ਬਜਾਏ, ਜਿਹੜਾ ਅੰਦਰ ਸਾਨੂੰ ਦੱਸਿਆ ਗਿਆ ਮਿਡ ਡੇ ਮੀਲ ਸਕੀਮ ਰਾਹੀਂ, ਤੇ ਕਿਸਾਨਾਂ ਤੋਂ ਹੀ ਇਹਦੀ ਖਰੀਦ ਹੋਵੇਗੀ। ਤੇ 5 ਰੁਪਏ ਇਹ ਇੱਕ ਬੱਚੇ ਦੇ ਇਹਨਾਂ ਨੇ ਦੇਣਾ, ਉਹ ਜਿਹੜਾ ਇੱਕ ਪੀਸ ਇਹਨਾਂ ਦੇਣਾ, ਉਹ 18-19 ਲੱਖ ਬੱਚਾ ਬਣਦਾ, ਉਹਨਾਂ ਸਾਰਿਆਂ ਨੂੰ ਹੁਣ ਕਿੰਨੂ ਹੀ ਮੁਹੱਈਆ ਕਰਾਇਆ ਜਾਵੇ।
ਠੀਕ।